ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਸਾਹਿਤਕ ਰਚਨਾ। ਭੰਗਾਣੀ ਦੇ ਯੁੱਧ ਤੋਂ ਪਹਿਲਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤਿੰਨ ਕੁ ਸਾਲ ਦਾ ਸਮਾਂ ਜਮਨਾ ਦੇ ਕਿਨਾਰੇ ਪਾਉਂਟਾ ਸਾਹਿਬ ਦੇ ਵਿੱਚ ਨਿਵਾਸ ਕਰਕੇ ਸਾਹਿਤਕ ਰਚਨਾ ਵੱਲ ਧਿਆਨ ਕੇਂਦਰਿਤ ਕੀਤਾ। ਉਸ ਵੇਲੇ ਜੋ ਸੰਸਕ੍ਰਿਤ ਸਾਹਿਤ ਮਿਲਦਾ ਸੀ, ਉਹਨਾਂ ਨੇ ਉਹ ਵੀ ਪੜ੍ਹਿਆ ਅਤੇ ਉਸ ਤੋਂ ਬਾਅਦ ਆਪਣੀ ਰਚਨਾ ਕਰਨੀ ਆਰੰਭ ਕੀਤੀ। ਉਹਨਾਂ ਨੇ ਹਿੰਦੂ ਫਿਲਾਸਫੀ ਦੇ ਛੇ ਸਕੂਲ, ਬੁੱਧ ਧਰਮ, ਜੈਨ ਧਰਮ ਅਤੇ ਪੁਰਾਣਿਕ ਸਾਹਿਤ ਅਤੇ ਗੀਤਾ ਨੂੰ ਵਾਚਿਆ ਅਤੇ ਇਸ ਨਤੀਜੇ ਤੇ ਪੁੱਜੇ ਕਿ ਅਕਾਲ ਪੁਰਖ ਹਰ ਸਮੇਂ ਦੁਨੀਆਂ ਨੂੰ ਠੀਕ ਕਰਨ ਵਾਸਤੇ ਅਤੇ ਸੁਧਾਰਨ ਦੇ ਲਈ ਕੋਈ ਨਾ ਕੋਈ ਰੱਬੀ ਮਹਾਂਪੁਰਖ ਪੈਦਾ ਕਰਦਾ ਹੈ ਅਤੇ ਸੰਸਾਰ ਨੂੰ ਬਚਾਉਂਦਾ ਹੈ। ਅਕਾਲ ਪੁਰਖ ਆਪ ਜਨਮ ਮਰਨ ਤੋਂ ਰਹਿਤ ਹੈ। ਸੰਸਾਰ ਦੇ ਉਧਾਰ ਵਾਸਤੇ ਅਤੇ ਬੁਰਾਈ ਨੂੰ ਦੂਰ ਕਰਨ ਵਾਸਤੇ ਕੋਈ ਨਾ ਕੋਈ ਤਾਕਤ ਪੈਦਾ ਕਰਦਾ ਹੈ। ਉਹ ਤਾਕਤ ਆਪਣੇ ਆਪ ਨੂੰ ਰੱਬ ਨਹੀਂ ਕਹਿੰਦੀ, ਸਗੋਂ ਨਿਮਰਤਾ ਦੇ ਨਾਲ ਅਕਾਲ ਪੁਰਖ ਦਾ ਸੇਵਕ ਦੱਸਦੀ ਹੈ। ਜੋ ਹਮ ਕੋ ਪਰਮੇਸ਼ਰ ਉਚਾਰੈ, ਤੇ ਸਭ ਨਰਕ ਕੁੰਡ ਮਹਿ ਪਰਹਰੈ। ਮੋ ਕੋ ਦਾਸ ਤਵਨ ਕਾ ਜਾਨੋ, ਜਾ ਮੈਂ ਭੇਦ ਨ ਰਚ ਪਛਾਨੋ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਕ ਮਹਾਨ ਲਿਖਾਰੀ ਸਨ। ਉਹਨਾਂ ਨੇ ਪਹਿਲੇ ਪਹਿਲਾਂ ਤੋਂ ਚੱਲੇ ਆ ਰਹੇ ਸ਼ਸਤਰ ਨਾਮ ਮਾਲਾ ਨੂੰ ਸੋਲਾਂ ਸੌ ਛਿਆਸੀ ਈਸਵੀ ਵਿੱਚ ਸਰਲ ਭਾਸ਼ਾ ਵਿੱਚ ਲਿਖਿਆ। ਇਸ ਦਾ ਅੰਤਰੀਵ ਭਾਵ ਇਹ ਸੀ ਕਿ ਸ਼ਸਤਰਾਂ ਨੂੰ ਨਵੇਂ ਸਿਰਿਓਂ ਪਰਿਭਾਸ਼ਿਤ ਕਰਕੇ ਉਹਨਾਂ ਦੀ ਸਦਵਰਤੋਂ ਨੂੰ ਯਕੀਨੀ ਬਣਾਇਆ ਜਾਵੇ। ਸ਼ਸਤਰ ਭਾਵੇਂ ਦੇਵਤੇ ਵੀ ਵਰਤਦੇ ਸਨ ਅਤੇ ਦੈਂਤ ਵੀ ਵਰਤਦੇ ਸਨ। ਗੁਰੂ ਸਾਹਿਬ ਦਾ ਉਪਦੇਸ਼ ਉਦੇਸ਼ ਇਹ ਸੀ ਕਿ ਸਵੈ ਰੱਖਿਆ ਹਿੱਤ ਸ਼ਸਤਰ ਦੀ ਵਰਤੋਂ ਜਾਇਜ਼ ਹੈ। ਸ਼ਸਤਰ ਰੱਖਿਆ ਕਰਦੇ ਹਨ ਅਤੇ ਸੱਚ ਨੂੰ ਉਜਾਗਰ ਕਰਦੇ ਹਨ। ਇਸ ਰਚਨਾ ਦੇ ਵਿੱਚ ਗੁਰੂ ਸਾਹਿਬ ਨੇ ਜ਼ਿਆਦਾ ਚੌਪਈ ਅਤੇ ਦੋਹੇ ਦਾ ਪ੍ਰਯੋਗ ਕੀਤਾ। ਪਾਉਂਟਾ ਸਾਹਿਬ ਵਿਖੇ ਹੀ ਗੁਰੂ ਸਾਹਿਬ ਨੇ ਵਾਰ ਸ੍ਰੀ ਭਗਉਤੀ ਜੀ ਕੀ ਰਚੀ, ਜਿਸ ਨੂੰ ਆਮ ਤੌਰ ਤੇ ਚੰਡੀ ਦੀ ਵਾਰ ਕਿਹਾ ਜਾਂਦਾ ਹੈ। ਇਸ ਦਾ ਅਸਲ ਨਾਮ ਚੰਡੀ ਚਰਿੱਤਰ ਸੀ। ਇਸ ਵਿੱਚ ਚੰਡੀ ਦੁਰਗਾ ਅਤੇ ਦੈਂਤਾਂ ਦੀ ਲੜਾਈ ਹੈ। ਚੰਡੀ ਦੀ ਵਾਰ ਵਿੱਚ ਦਰਜ ਲੜਾਈ ਗੁਰੂ ਸਾਹਿਬ ਦੀਆਂ ਨਜ਼ਰਾਂ ਵਿੱਚ ਸੱਚਾਈ ਵਾਸਤੇ ਲੜੀ ਗਈ ਸੀ।
ਜਿਸ ਵਿੱਚ ਦੁਰਗਾ ਦੇ ਸਰੀਰ ਨੂੰ ਸਿਰ ਤੋਂ ਪੈਰਾਂ ਤੱਕ ਸ਼ਸਤਰਾਂ ਨਾਲ ਢਕਿਆ ਦੱਸਿਆ ਗਿਆ ਸੀ। ਉਹ ਸ਼ੇਰ 'ਤੇ ਸਵਾਰ ਸੀ ਅਤੇ ਰਾਖਸ਼ਾਂ ਦੇ ਵਿਰੁੱਧ ਲੜ ਰਹੀ ਸੀ। ਉਸ ਨੇ ਹੀ ਮਹਿਖਾਸੁਰ ਨੂੰ ਮਹਿਖਾਸੁਰ ਨੂੰ ਮਾਰਿਆ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਸ ਨੂੰ ਇੰਜ ਵੇਖਦੇ ਸਨ ਜਿਵੇਂ ਉਹ ਪਾਪਾਂ ਦੇ ਵਿਰੁੱਧ ਲੜ ਰਹੀ ਹੁੰਦੀ ਹੈ। ਸਹਸਤਰ ਨਾਮ ਮਾਲਾ ਅਤੇ ਚੰਡੀ ਦੀ ਵਾਰ ਦੇ ਮੁਕੰਮਲ ਹੋਣ ਪਿੱਛੋਂ ਗੁਰੂ ਸਾਹਿਬ ਨੇ ਕ੍ਰਿਸ਼ਨ ਅਵਤਾਰ, ਜੋ ਹੁਣ ਮੁਕੰਮਲ ਨਹੀਂ ਸੀ ਹੋਇਆ, ਨੂੰ ਜੁਲਾਈ ਸੋਲਾਂ ਸੌ ਸਤਾਸੀ ਈਸਵੀ ਵਿੱਚ ਸ਼ੁਰੂ ਕੀਤਾ ਅਤੇ ਜੁਲਾਈ ਸੋਲਾਂ ਸੌ ਅਠਾਸੀ ਈਸਵੀ ਵਿੱਚ ਸੰਮਤ ਸਤਾਰਾਂ ਸੌ ਪੰਤਾਲੀ ਦੇ ਵਿੱਚ ਮੁਕੰਮਲ ਕੀਤਾ ਸੀ। ਇਸ ਦੇ ਤਿੰਨ ਸੌ ਸੰਤਾਲੀ ਛੰਦਾਂ ਦੇ ਵਿੱਚੋਂ ਤਿੰਨ ਸੌ ਚਾਲੀ ਛੰਦ ਰਾਸ ਮੰਡਲ ਦਾ ਹਿੱਸਾ ਅਤੇ ਅੱਠ ਸੌ ਪਚੱਤਰ ਛੰਦ ਯੁੱਧ ਪ੍ਰਬੰਧ ਦਾ ਹਿੱਸਾ ਹਨ। ਡਾਕਟਰ ਐਸ ਐਸ ਬੱਲ ਅਨੁਸਾਰ ਉਪਰੋਕਤ ਦੋ ਪਹਿਲੀਆਂ ਰਚਨਾਵਾਂ, ਜੋ ਕ੍ਰਿਸ਼ਨ ਅਵਤਾਰ ਦਾ ਹਿੱਸਾ ਸਨ, ਦਾ ਵਿਸ਼ਾ ਅਤੇ ਪ੍ਰਭਾਵ ਮੁਕੰਮਲ ਤੌਰ 'ਤੇ ਬਹਾਦਰੀ ਦੀ ਕਵਿਤਾ ਵਜੋਂ ਅੰਕਿਤ ਸਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਕ੍ਰਿਸ਼ਨ ਅਵਤਾਰ ਵੀ ਜਮਨਾ ਦੇ ਕੰਢੇ 'ਤੇ ਲਿਖੀ ਗਈ ਸੀ। ਸਰਲ ਭਾਸ਼ਾ ਵਿੱਚ ਇਸ ਲਿਖਤ ਦੀ ਰਚਨਾ ਲੋਕਾਂ ਨੂੰ ਉਤਸ਼ਾਹਿਤ ਕਰਨ ਲਈ ਕੀਤੀ ਗਈ ਹੈ, ਜਿਸ ਦੇ ਵਿੱਚ ਭਗਵਾਨ ਕ੍ਰਿਸ਼ਨ ਦੇ ਬਹਾਦਰੀ ਵਾਲੇ ਕੰਮਾਂ ਨੂੰ ਉਜਾਗਰ ਕੀਤਾ ਗਿਆ ਹੈ। ਇਸ ਲਿਖਤ ਦਾ ਆਰੰਭ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਇਆ। ਇੱਥੇ ਹੀ ਸੋਲਾਂ ਸੌ ਛਿਆਸੀ ਛੰਦ ਮੁਕੰਮਲ ਹੋਏ। ਇਸ ਤੋਂ ਅਗਲਾ ਹਿੱਸਾ ਪਾਉਂਟਾ ਸਾਹਿਬ ਵਿੱਚ ਅੰਕਿਤ ਕੀਤਾ ਗਿਆ। ਕ੍ਰਿਸ਼ਨਾਵਤਾਰ ਦਾ ਉਹ ਹਿੱਸਾ ਜਿਸ ਵਿੱਚ ਪ੍ਰੇਮ ਲੀਲਾ ਦਾ ਵਰਣਨ ਹੈ, ਪਾਉਂਟਾ ਸਾਹਿਬ ਸੰਪੂਰਨ ਕੀਤਾ ਗਿਆ। ਆਮ ਤੌਰ 'ਤੇ ਇਹ ਲਿਖਿਆ ਜਾਂਦਾ ਹੈ ਕਿ ਗੁਰੂ ਸਾਹਿਬ ਦੇ ਦਰਬਾਰ ਵਿੱਚ ਬਵੰਜਾ ਕਵੀ ਸਨ, ਪਰੰਤੂ ਪ੍ਰੋਫੈਸਰ ਪਿਆਰਾ ਸਿੰਘ ਪਦਮ ਅਨੁਸਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵਿਦਵਾਨਾਂ ਦੇ ਲਈ ਕਈ ਮੁਨਸ਼ੀ ਅਤੇ ਲਿਖਾਰੀ ਵੀ ਰੱਖੇ ਹੋਏ ਸਨ, ਜਿਨ੍ਹਾਂ ਦੀ ਕੁੱਲ ਗਿਣਤੀ ਇੱਕ ਸੌ ਪੱਚੀ ਤੱਕ ਸੀ। ਸਾਰੀਆਂ ਰਚਨਾਵਾਂ ਦਾ ਪਤਾ ਨਹੀਂ ਲੱਗਦਾ, ਕਿਉਂਕਿ ਬਹੁਤ ਸਾਰਾ ਸਾਹਿਤ ਸ੍ਰੀ ਅਨੰਦਪੁਰ ਸਾਹਿਬ ਛੱਡਣ ਵੇਲੇ ਸਰਸਾ ਨਦੀ ਦੀ ਭੇਟ ਚੜ੍ਹ ਗਿਆ ਸੀ। ਪਾਉਂਟਾ ਸਾਹਿਬ ਰਹਿ ਕੇ ਗੁਰੂ ਸਾਹਿਬ ਦੀ ਸਾਹਿਤਕ ਰਚਨਾ ਦਾ ਮਨੋਰਥ ਅਕਾਲ ਪੁਰਖ ਦੀ ਮਹਿਮਾ ਅਤੇ ਕਮਜ਼ੋਰ ਵਰਗਾਂ ਦੇ ਲੋਕਾਂ ਦੇ ਦਿਲਾਂ ਅੰਦਰ ਨਵੀਂ ਤਾਕਤ ਭਰਨਾ ਸੀ। ਇਹਨਾਂ ਮਨੋਰਥ ਕਰਕੇ ਉਹਨਾਂ ਨੇ ਪਾਉਂਟਾ ਸਾਹਿਬ ਵਿਖੇ ਹੀ ਸਾਹਿਤ ਰਚਿਆ। ਪਾਉਂਟਾ ਸਾਹਿਬ ਦੀ ਮਹਾਨਤਾ ਸੁਣਦੇ ਹੋਏ ਬਹੁਤ ਸਾਰੇ ਲਿਖਾਰੀ ਇੱਥੇ ਇਕੱਠੇ ਹੋ ਗਏ, ਜਿਨ੍ਹਾਂ ਦੇ ਵਿੱਚ ਕੁਝ ਕੁ ਪ੍ਰਸਿੱਧ ਇਹ ਸਨ ਕਿ ਸੈਨਾਪਤੀ ਲੱਖਣ, ਕਾਂਸ਼ੀਰਾਮ, ਅਣੀ ਰਾਏ ਅਤੇ ਸੁਖਦੇਵ ਆਦਿ। ਮੈਕਾਲਿਫ ਨੇ ਲਿਖਿਆ ਹੈ ਕਿ ਜਾਪ ਸਾਹਿਬ ਰਚਨਾ ਅੰਮ੍ਰਿਤ ਛਕਾਉਣ ਵੇਲੇ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਰਚੀ ਗਈ ਸੀ। ਨੇ ਜਾਪ ਸਾਹਿਬ ਬਾਰੇ ਆਪਣੀ ਪੁਸਤਕ ਦਾ ਗ੍ਰੰਥ ਆਫ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਵਿੱਚ ਲਿਖਿਆ ਹੈ ਕਿ ਜਾਪ ਸਾਹਿਬ ਦੀ ਰਚਨਾ ਮਿਤੀ ਨਿਸ਼ਚਿਤ ਨਹੀਂ। ਇਨਸਾਈਕਲੋਪੀਡੀਆ ਆਫ ਸਿੱਖਇਜ਼ਮ ਵਿੱਚ ਲਿਖਿਆ ਹੈ ਕਿ ਜਾਪ ਸਾਹਿਬ ਗੁਰੂ ਸਾਹਿਬ ਗੁਰੂ ਸਾਹਿਬ ਦੀਆਂ ਪਹਿਲੀਆਂ ਰਚਨਾਵਾਂ ਦੇ ਵਿੱਚੋਂ ਹੈ। ਇਸ ਲਈ ਜਾਪ ਸਾਹਿਬ ਦਾ ਸ੍ਰੀ ਪਾਉਂਟਾ ਸਾਹਿਬ ਵਿਖੇ ਰਚਿਆ ਜਾਣਾ ਹੀ ਠੀਕ ਸਿੱਧ ਹੁੰਦਾ ਹੈ। ਇਸ ਦੇ ਵਿੱਚ ਅਕਾਲ ਪੁਰਖ ਦੇ ਨੌ ਸੌ ਪੰਜਾਹ ਨਾਂ ਦਿੱਤੇ ਹਨ। ਇਸ ਦੇ ਵਿੱਚ ਇੱਕ ਸੌ ਨੜਿਨਵੇਂ ਬੰਦ ਹਨ। ਜਾਪ ਸਾਹਿਬ ਇੱਥੋਂ ਆਰੰਭ ਹੁੰਦਾ ਹੈ। ਜਾਪ ਸਾਹਿਬ ਦਾ ਵਿਸ਼ਾ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਜਪੁਜੀ ਸਾਹਿਬ ਦੇ ਨਾਲ ਮਿਲਦਾ ਹੈ। ਜਿਵੇਂ ਕਿ ਜਪੁਜੀ ਸਾਹਿਬ ਦੇ ਵਿੱਚ ਅਕਾਲ ਪੁਰਖ ਦੀ ਮਹਿਮਾ ਹੈ, ਉਸੇ ਤਰ੍ਹਾਂ ਹੀ ਜਾਪ ਸਾਹਿਬ ਵਿੱਚ ਵੀ ਅਕਾਲ ਪੁਰਖ ਦੀ ਮਹਿਮਾ ਦਾ ਵਰਣਨ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਕਾਲ ਪੁਰਖ ਦੇ ਅਣਗਿਣਤ ਨਾਵਾਂ ਦੀ ਹੋਂਦ ਵਿੱਚ ਸੰਕੇਤ ਕੀਤਾ ਹੈ। ਹੇ ਅਕਾਲ ਪੁਰਖ ਦੇ ਇਹ ਨਾਂ ਫਾਰਸੀ, ਅਰਬੀ, ਸੰਸਕ੍ਰਿਤੀ ਭਾਸ਼ਾਵਾਂ ਦੇ ਵਿਚਲੇ ਨਾਵਾਂ ਨਾਲ ਜੁੜੇ ਹੋਏ ਹਨ। ਕਈ ਨਾਂ ਤਾਂ ਇਸਲਾਮਿਕ ਪਰੰਪਰਾ ਨਾਲ ਸੰਬੰਧਿਤ ਹਨ, ਜਿਵੇਂ ਕਿ ਗਰੀਬ ਨਿਵਾਜ, ਰਾਜ਼ਕ ਰਹੀਮ, ਕਾਮਲ ਕਰੀਮ ਆਦਿ। ਇਹ ਸਾਰੀ ਹੀ ਅਕਾਲ ਪੁਰਖ ਦੀ ਮਹਿਮਾ ਹੈ, ਜੋ ਵੱਖ-ਵੱਖ ਕਾਵਿ ਛੰਦਾਂ ਦੇ ਵਿੱਚ ਦਿੱਤੀ ਗਈ ਹੈ। ਅੱਠ ਦੋ ਰਵਾਇਤ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਕਾਲ ਉਸਤਤ ਦੀ ਰਚਨਾ ਪਾਉਂਟਾ ਸਾਹਿਬ ਦੇ ਵਿੱਚ ਕੀਤੀ। ਪਾਉਂਟਾ ਸਾਹਿਬ ਰਹਿੰਦਿਆਂ ਗੁਰੂ ਸਾਹਿਬ ਦਾ ਨਿੱਤ ਦਾ ਕਰਮ ਸੀ ਕਿ ਅੰਮ੍ਰਿਤ ਵੇਲੇ ਕਿਸੇ ਇਕਾਂਤ ਥਾਂ 'ਤੇ ਬੈਠ ਕੇ ਅਕਾਲ ਪੁਰਖ ਦਾ ਨਾਮ ਜਪਦੇ ਸਨ। ਇੱਕ ਵਾਰੀ ਅਕਾਲ ਪੁਰਖ ਦੀ ਉਸਤਤ ਦੇ ਵਿੱਚ ਇੰਨੇ ਮਸਤ ਹੋ ਗਏ ਕਿ ਤੂੰ ਹੀ ਤੂੰ ਹੀ ਅੱਖਰ ਵਾਰ-ਵਾਰ ਉਚਾਰਨ ਕਰਨ ਦੇ ਬਾਅਦ ਉਹਨਾਂ ਹੁਕਮ ਕੀਤਾ ਕਿ ਇਹੀ ਅੱਖਰ ਸੋਲਾਂ ਵਾਰੀ ਲਿਖਿਆ ਜਾਵੇ। ਇਸ ਤਰ੍ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਾਉਂਟਾ ਸਾਹਿਬ ਰਹਿਣ ਦਾ ਸਮਾਂ ਭਾਰਤ ਦੇ ਉੱਤਰੀ ਪੱਛਮ ਸੱਭਿਆਚਾਰਕ ਇਤਿਹਾਸ ਵਿੱਚ ਕਈ ਦ੍ਰਿਸ਼ਟੀਕੋਣਾਂ ਕਈ ਦ੍ਰਿਸ਼ਟੀਕੋਣਾਂ ਤੋਂ ਬਹੁਤ ਹੀ ਮਹਾਨਤਾ ਵਾਲਾ ਹੈ। ਇੱਥੇ ਰਹਿ ਕੇ ਗੁਰੂ ਸਾਹਿਬ ਨੇ ਬਹੁਤ ਮਹਾਨਤਾ ਵਾਲੇ ਸਾਹਿਤਕ, ਰਾਜਨੀਤਿਕ ਅਤੇ ਧਾਰਮਿਕ ਕਾਰਜ ਕੀਤੇ। ਸ਼ਹੀਦ ਵਿਲਾਸ ਅਤੇ ਗੁਰੂ ਕੀਆਂ ਸਾਖੀਆਂ ਦੇ ਲਿਖਾਰੀ ਲਿਖਦੇ ਹਨ ਕਿ ਅਠਾਰਾਂ ਅੱਸੂ ਸਤਾਰਾਂ ਸੌ ਪੰਤਾਲੀ ਬਿਕਰਮੀ ਸਤੰਬਰ ਸੋਲਾਂ ਸੌ ਅਠਾਸੀ ਈਸਵੀ ਨੂੰ ਭੰਗਾਣੀ ਦਾ ਯੁੱਧ ਹੋਇਆ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਉਂਟਾ ਸਾਹਿਬ ਤਿੰਨ ਸਾਲ ਪੰਜ ਮਹੀਨੇ ਰਹੇ। ਉਸ ਤੋਂ ਬਾਅਦ ਉਹ ਸ੍ਰੀ ਅਨੰਦਪੁਰ ਸਾਹਿਬ ਜਾਣ ਲਈ ਤਿਆਰ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।